ਸਤਿ ਸ਼੍ਰੀ ਅਕਾਲ ਜੀ, kalgidhar ਐਗਰੋ ਇੰਡਸਟਰੀ ਪਿੰਡ Tarkhan Wala ਤੋਂ। ਕਿਸਾਨ ਵੀਰੋ, ਕਰਾਹੀ ਹੈ, ਸੱਤ ਫੁੱਟੀ ਕਰਾਹੀ ਹੈ ਇਹ, ਅਠਾਈ ਇੰਚ ਤਵਾ ਪਾਇਆ ਹੋਇਆ ਜੀ। ਹੈਵੀ ਡਿਊਟੀ ਹੱਬਾਂ ਲੱਗੀਆਂ ਹੋਈਆਂ। ਖਾਲੀ ਪਊਗੀ, ਖਾਲੀ ਵੈਸੇ ਬਹੁਤ ਘੱਟ ਪੈਂਦੀ ਹੈਗੀ ਹੈ। ਖਾਲੀ ਨੂੰ ਭਰਨ ਲਈ ਨਾਲ ਇਹਦੇ ਪੱਤਰੀ ਲੱਗੇ ਹੋਏ ਹੈਗੇ ਆ, ਤਾਂ ਉੱਪਰ ਨੀਚੇ ਵੀ ਹੋ ਜਾਣਗੇ। ਇਹ ਜੈਕ ਨੂੰ ਤੁਸੀਂ ਖੋਲ੍ਹੋ, ਇਹਨੂੰ ਵੱਧ ਘੱਟ ਕਰ ਸਕਦੇ ਹੈਗੇ ਆ। ਪਾਰੇ ਨਾਲ ਮਿੱਟੀ ਉਲਟ ਕਰਕੇ ਵੀ ਲਾ ਸਕਦੇ ਹੈਗੇ ਆ ਜੀ। ਪਾਰੇ ਨੂੰ ਘੜ ਵੀ ਸਕਦੇ ਹਾਂ ਆਪਾਂ। ਇਹ ਬੈਠਣ ਲਈ ਸਟੈਂਡ ਲੱਗਿਆ ਹੋਇਆ ਹੈਗਾ। ਹੈਵੀ ਡਿਊਟੀ ਢਾਈ ਇੰਚੀ ਸੀ ਕਲਾਸ ਪਾਈਪ ਲੱਗੀ ਹੋਈ ਹੈ ਜੀ। ਹੈਵੀ ਡਿਊਟੀ ਲਿਫਟ ਲੱਗੀ ਹੋਈ ਹੈਗੀ ਹੈ। ਕਿਸਾਨ ਵੀਰੋ, ਕਰਾਹੀ ਲੈਣ ਲਈ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੈਗੇ। ਡਿਸਕ੍ਰਿਪਸ਼ਨ ਸਾਡੇ ਨੰਬਰ ਚੱਲਦੇ ਹੈਗੇ ਆ। ਕਿਸ ਤਰ੍ਹਾਂ ਦੀ ਚੀਜ਼ ਲੱਗੀ ਕਰਾਹੀ, ਸਾਨੂੰ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ, ਕਮੈਂਟ 'ਚ ਦੱਸ ਸਕਦੇ ਹੈਗੇ ਹੋ। ਹੋਰ ਸੰਦ ਬਣਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।